12 13 ਮੰਗਾ ਨਹੀਂ ਸਾਡੀਆਂ ਉਹ ਲਿਖਤੀ ਰੂਪ ਦੇ ਵਿੱਚ ਮੋਦੀ ਸਾਹਿਬ ਮੰਜ਼ੂਰ ਕਰੇ ਫੇਰ ਅਸੀਂ ਇੱਥੋਂ ਹੱਲਾਂਗੇ ਨਹੀਂ ਊਨਾ ਚਿਰ ਡੱਲਾਵਾਲ ਸਾਹਿਬ ਕੱਲਾ ਨਹੀਂ ਸਾਰਾ ਜੰਨਾ ਪੰਜਾਬ ਨੂੰ ਦੇ ਬੈਠਾ ਸਾਰੀ ਕੁਰਬਾਨੀ ਦੇ ਰਾਹ ਤੇ ਲੁਣਾਣਾ ਹੈ ਭਗਤ ਸਿੰਘ ਨੇ ਕੁਰਬਾਨੀਆਂ ਨਹੀਂ ਦਿੱਤੀਆਂ ਭਗਤ ਸਿੰਘ ਹੋਰਾਂ ਨੇ ਅੰਦਰੇਜਾਂ ਦੀ ਲੜਾਈ ਵੀ ਹੋਈ ਉਹ ਦੋਨੇ ਹਾਰੇ ਪਿਆਬੀ ਨਾ ਉਦੋਂ ਲੈ ਮੰਨੇ ਜਾ ਕੇ ਫਰਮਾਇਕਰੜ ਵੈਰ ਮਾਰਨ ਮੰਨਣ ਦਾ ਉਹ ਪੰਜਾਬੀਆਂ ਸੀ ਉਹਨਾਂ ਚਰਸੀ ਹਾਰ ਦੇ ਨਹੀਂ ਹੈਗੇ 9 ਮਹੀਨੇ ਹੋ ਗਏ ਆਪਣੀ ਕੋਈ ਗੱਲ ਨਾ ਪੰਜਾਬ ਸਰਕਾਰ ਸੁਣ ਰਹੀ ਆ ਨਾ ਮੋਦੀ ਸਰਕਾਰ ਸੁਣ ਰਹੀ ਹੈ ਹੈ ਜਿਹੜਾ ਉਹਨਾਂ ਨੇ ਹੈਰਾਨ ਕੀਤੇ ਆ ਉਹ ਜਿਹੜੇ ਤਿੰਨ ਕਾਨੂੰਨ ਕਾਲੇ ਬਾਪਸ ਲਾਏ ਤੇ ਉਹ ਦੁਬਾਰੇ ਉਲਟੇ ਰੂਪ ਚ ਉਸ ਨੇ ਚਾਰ ਕਰਕੇ ਸਾਡੇ ਵਾਸਤੇ ਕਠਾਣਾ ਵਾਸਤੇ ਫੇਰ ਉਸ ਨੇ ਦੁਬਾਰੇ ਓਖਾੜਾ ਪੇਟਾ ਓਰੇ ਮਿਲ ਜਾ ਪੰਜਾਬ ਸਰਕਾਰ ਵੀ ਬੇਈਮਾਨ ਹੈ ਮੋਦੀ ਸਰਕਾਰ ਤਾਂ ਹੈਗੀ ਹੈਗੀ ਉਹ ਦਿਨਾਂ ਤੋਂ ਆਪਣਾ ਜੰਗ ਚੱਲ ਰਹੀ ਹੈ ਇਸ ਵਾਸਤੇ ਆਪਾਂ ਨੂੰ ਲੱਲੇਵਾਲ ਸਾਹਿਬ ਨੂੰ ਮੰਨ ਬਰਤ ਤੇ ਬੈਠਣਾ ਪੈ ਗਿਆ ਇੱਕ ਸ਼ਾਨਨਾ ਦੇ ਵਾਸਤੇ ਉਹ ਜ਼ਮੀਨਾਂ ਖੋਣ ਨੂੰ ਫਿਰਦਾ ਮੋਦੀ ਇਹ ਕਿਸਾਨ ਨੇ ਇਹਨਾਂ ਦੀ ਭਮੀ ਜਿੰਦ ਲੱਗ ਜੇ ਕੁਰਬਾਨੀਆਂ ਦੇਣੀਆਂ ਪੈ ਜਾਣ ਇਹ ਆਪਣੀਆਂ ਜ਼ਮੀਨਾਂ ਨਹੀਂ ਛੱਡਣਗੇ ਤੋਬ ਕਿੰਨਾ ਚਿਰ ਬਹਿਣਾ ਫਿਰ ਕਿੰਨੇ ਦਿਨ ਬੈਠਣਾ ਤੁਸੀਂ ਜਨਰਲ ਮੋਦੀ ਬੋਲ ਰਿਹਾ ਉਹ ਜਨਰਲ ਮੋਦੀ ਬੋਲ ਮੋਦੀ ਜਨਰਲ ਮੋਦੀ ਵਰਗਾ ਬਣਾਵਾਂਗੇ ਜਿੰਨਾ ਚਿਰ ਸ਼ਾਨੀਆਂ ਪੂਰੀਆਂ 12 ਮੰਗਾ ਸਾਡੀਆਂ ਨਹੀਂ ਮਨਜ਼ੂਰ ਕਰਦਾ ਸਾਨੂੰ ਲਿਖਤੀ ਰੂਪ ਨਹੀਂ ਦਿੰਦਾ ਉਹਨਾਂ ਚਿਰ ਅਸੀਂ ਇੱਥੇ ਕਰਵਾਉਣੀਆਂ ਦੇਣੀ ਜਾਣੇ ਇੱਥੇ ਬੈਠਿਆ ਰਹਿਣਾ ਐਸੇ ਹਾਰਨਾ ਨਹੀਂ ਉਹਨੂੰ ਹਰਾ ਕੇ ਫੇਰ ਅਸੀਂ ਨੇ ਜਿੱਤ ਪ੍ਰਾਪਤ ਕਰਕੇ ਇਥੋਂ ਫੇਰ ਹੰਣਣਾ ਨਹੀਂ ਉਹਨਾਂ ਕਿ 10 ਮਹੀਨੇ ਹੋ ਗਏ ਸਾਡੇ ਸੁਭ ਘਰਨ ਦੀ ਜ਼ਿੰਦਗੀ ਵੀ ਗਈ ਸਾਡੇ ਕਿੰਨੇ ਕਿਸਾਨ ਮਰ ਗਏ ਕਿੰਨੇ ਸਾਡੇ ਟਰੈਕਟਰ ਤੋੜੇ ਗਏ ਉਹ ਤੋਂ ਪਹਿਲਾਂ ਵੀ ਅਸੀਂ ਉਹਦੇ ਹੱਥ ਖੜੇ ਕਰਾ ਕੇ ਅੱਜ ਤੱਕ ਦਿੱਲੀ ਤੋਂ 13 ਮਹੀਨੇ ਦਿੱਲੀ ਬੈਠੇ ਤੇ ਉਦੋਂ ਵੀ ਹਮ ਉਹਨੂੰ ਮਨਾ ਕੇ ਪੜਾ ਹੁਣ ਵੀ ਸਾਡੀ ਇਹੀ ਸਿਧਕ ਹੈ ਕਿਉਂ ਜਿਹੜਾ ਪੰਜਾਬ ਹੈ ਇਹ ਕੁਰਬਾਨੀਆਂ ਵਾਸਤੇ ਜੰਮਿਆ ਹੋਇਆ ਹੈ ਅੰਗਰੇਜ਼ਾਂ ਮੇਰੇ ਵੀ ਪੰਜਾਬ ਨੇ ਕੁਰਬਾਨੀ ਜਾ ਦੇ ਦਿੱਤੀ ਤਰੋਂ ਇਹ ਪੰਜਾਬ ਹੈ ਜਿਹੜਾ ਇਹ ਕੁਰਬਾਨੀਆਂ ਵਾਸਤੇ ਪੈਦਾ ਹੋਇਆ ਹੈ ਹੈ ਇਹੀ ਸਾਡੀ ਮੰਗ ਹੈ ਸਾਡੀਆਂ 12 13 ਮੰਗਾ ਨੇ ਸਾਡੀਆਂ ਉਹ ਲਿਖਤੀ ਰੂਪ ਦੇ ਵਿੱਚ મોદી ਸਾਹਿਬ ਮਨਜ਼ੂਰ ਕਰੇ ਫੇਰ ਅਸੀਂ ਇੱਥੋਂ ਹੱਲਾਂਗੇ ਨਹੀਂ ਉਹਨਾ ਚਿਰ ਡੱਲਾਵਾਲ ਸਾਹਿਬ ਕੱਲਾ ਨਹੀਂ ਸਾਰਾ ਜੰਨਾ ਪੰਜਾਬ ਉਰੇ ਬੈਠਾ ਸਾਰੀ ਕੁਰਬਾਨੀ ਦੇ ਰਾਹ ਤੇ ਲੜਣਾ ਹੈ ਭਗਤ ਸਿੰਘ ਨੇ ਕੁਰਬਾਨੀਆਂ ਦਿੱਤੀਆਂ ਭਗਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਦੀ ਲੜਾਈ ਪਈ ਉਹ ਦੋਨੇ ਹਾਰੇ ਪੰਜਾਬੀ ਨਾ ਉਦਮ ਲੰਗਣੇ ਜਾ ਕੇ ਫਰਮਾਇ ਕਰਡ ਵਾਇਰ ਮਾਰਿਆ ਨਾ ਮੰਨਣ ਦਾ ਉਹ ਪੰਜਾਬੀਆਂ ਸੀ ਉਹਨਾਂ ਚਰ ਅਸੀਂ ਹਾਰ ਦੇ ਨਹੀਂ ਹੈਗੇ ਜਨ ਚਨ ਮੋਦੀ ਸਾਡੇ ਮੂਰੇ ਹੱਥ ਖੜੇ ਕਰਕੇ ਸਾਡੇ ਇਹ ਪੰਜੇ 12 ਨਹੀਂ 12 ਮੰਗਾ ਮਨਜ਼ੂਰ ਨਹੀਂ ਕਰਦਾ ਹੁਣ ਚਰ ਅਸੀਂ ਹਾਰ ਦੇ ਦੀ ਵੈਗੁਰੂ ਦੀ ਖਾਲਸਾ ਵੈਗੁਰੂ ਦੀ ਕਿਤਾਬ ਜੀ